ਰੈਡੀ। ਤੁਸੀਂ ਜੋ ਵੀ ਜੀਵਨ ਵਿੱਚ ਪ੍ਰਾਪਤ ਕਰਦੇ ਹੋ, ਉਹ ਤੁਹਾਡੇ ਆਪਣੇ ਅੰਦਰ ਦੇ ਵਿਚਾਰਾਂ ਦੇ ਅਸਰ ਕਾਰਨ ਹੀ ਸੰਭਵ ਹੁੰਦਾ ਹੈ। ਡੰਡੀ। ਵਿਚਾਰ ਜਦੋਂ ਉੱਚੇ ਅਤੇ ਸ਼ੁੱਧ ਹੋਣਗੇ ਤਾਂ ਜੀਵਨ ਵੀ ਸਾਫ਼ ਅਤੇ ਸ਼ੁੱਧ ਰਹੇਗਾ। ਡੰਡੀ। ਜੇ ਤੁਹਾਡੇ ਵਿਚਾਰ ਖੁੱਲ੍ਹੇ, ਉਦਾਰ ਅਤੇ ਵਿਸ਼ਾਲ ਹਨ। ਡੰਡੀ। ਤੁਸੀਂ ਮਨ, ਬਚਨ ਅਤੇ ਕਰਮ ਨਾਲ ਯਤਨ ਕਰਦੇ ਹੋ ਤਾਂ ਤੁਸੀਂ ਜੋ ਵੀ ਜੀਵਨ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹ ਪ੍ਰਾਪਤ ਹੋਣ ਲੱਗੇਗਾ। ਡੰਡੀ। ਹਰ ਸਮੇਂ ਚੰਗੇ ਵਿਚਾਰ ਆਪਣੇ ਮਨ ਵਿੱਚ ਲਿਆਓ। ਡੰਡੀ। ਆਲਸ, ਨਿਰਾਸ਼ਾ, ਬਹੁਤਾ ਆਰਾਮ ਜਾਂ ਅੱਜ ਦਾ ਕੰਮ ਕੱਲ੍ਹ ਅਤੇ ਸਵੇਰ ਦਾ ਕੰਮ ਸ਼ਾਮ ਉੱਤੇ ਕਦੇ ਨਾ ਰੱਖੋ। ਡੰਡੀ। ਜੇ ਤੁਸੀਂ ਅਜਿਹਾ ਕਰੋਗੇ ਤਾਂ ਕੰਮ ਤੁਹਾਡੇ ਲਈ ਬੋਝ ਬਣ ਜਾਵੇਗਾ। ਡੰਡੀ। ਕਦੇ ਵੀ ਦੂਸਰਿਆਂ ਦੀ ਨਿੰਦਿਆ, ਚੁਗਲੀ ਜਾਂ ਮਨ ਵਿੱਚ ਨਫ਼ਰਤ ਦਾ ਜ਼ਹਿਰ ਉਗਲ ਕੇ ਆਪਣਾ ਦਿਮਾਗ ਅਤੇ ਸਮਾਂ ਖਰਾਬ ਨਾ ਕਰੋ। ਡੰਡੀ। ਹਰ ਚੰਗੇ ਕੰਮ ਦੀ ਵਡਿਆਈ ਕਰਨ ਦਾ ਮੌਕਾ ਕਦੇ ਵੀ ਨਾ ਗਵਾਓ। ਡੰਡੀ। ਆਪਣੀ ਸਿਹਤ ਲਈ ਹਰ ਰੋਜ਼ ਸਮਾਂ ਕੱਢੋ, ਸਿਹਤ ਪ੍ਰਤੀ ਸਮਰਪਿਤ ਹੋ ਜਾਓ। ਡੰਡੀ। ਸਿਹਤ ਜੀਵਨ ਦਾ ਰਸ ਹੈ। ਡੰਡੀ। ਸਿਹਤ ਦੇ ਮਾਮਲੇ ਵਿੱਚ ਕਦੇ ਵੀ ਸਮਝੌਤਾ ਨਾ ਕਰੋ। ਡੰਡੀ। ਨਿਰੋਈ ਸਿਹਤ ਤੋਂ ਬਿਨਾਂ ਨਿੱਗਰ ਵਿਚਾਰ ਤੁਹਾਡੇ ਅੰਦਰ ਪੈਦਾ ਹੋ ਹੀ ਨਹੀਂ ਸਕਦੇ। ਡੰਡੀ। ਆਪਣੇ ਭੈਣ-ਭਰਾ, ਸਕੇ-ਸੰਬੰਧੀ, ਰਿਸ਼ਤੇਦਾਰ ਅਤੇ ਆਂਢ-ਗੁਆਂਢ ਨਾਲ ਮਿੱਤਰਤਾ ਪੂਰਵਕ ਸੰਬੰਧ ਬਣਾ ਕੇ ਰੱਖੋ। ਡੰਡੀ। ਆਪਣੇ ਆਪ ਉੱਤੇ ਮਾਣ ਕਰੋ ਅਤੇ ਹਰ ਰੋਜ਼ ਆਪਣੀ ਜ਼ਿੰਦਗੀ ਨੂੰ ਨਿਹਾਰਦੇ ਜਾਓ। ਡੰਡੀ। ਰੈਡੀ। ਮਹਿੰਗਾਈ ਅਤੇ ਖਰਚ ਅਨੁਸਾਰ ਆਪਣੀ ਆਮਦਨ ਵਿੱਚ ਵਾਧਾ ਕਰਨ ਦੇ ਤਰੀਕੇ ਸਿੱਖੋ। ਡੰਡੀ। ਲਗਾਤਾਰ ਨਵੇਂ-ਨਵੇਂ ਵਿਚਾਰ ਪੈਦਾ ਕਰਕੇ ਜ਼ਿੰਦਗੀ ਨੂੰ ਨਵੀਂ ਨਰੋਈ ਰੱਖੋ। ਡੰਡੀ। ਹਰ ਰੋਜ਼ ਆਪਣੇ ਆਪ ਵਿੱਚ ਸੁਧਾਰ ਕਰੋ ਅਤੇ ਸਫਲ ਇਨਸਾਨ ਬਣ ਜਾਓ। ਡੰਡੀ। ਆਪਣੇ ਮਨ ਨੂੰ ਉੱਚਾ ਉਠਾਓ। ਡੰਡੀ।
ਇਸ ਨੂੰ ਸ਼ਕਤੀਸ਼ਾਲੀ ਬਣਾਓ ਅਤੇ ਆਪਣੇ ਕੰਟਰੋਲ ਵਿੱਚ ਰੱਖੋ ਡੰਡੀ। ਆਪਣੇ ਮਨ ਨੂੰ ਉਦਾਰ, ਵਿਸ਼ਾਲ ਅਤੇ ਵਿਚਾਰ ਸੰਪੰਨ ਬਣਾਓ ਡੰਡੀ। ਉਸ ਦੀ ਰਚਨਾਤਮਕ ਸ਼ਕਤੀ ਨੂੰ ਜਗਾ ਕੇ ਚੰਗੇ ਕੰਮਾਂ ਵਿੱਚ ਲਗਾਓ ਡੰਡੀ। ਮਨ ਵਿੱਚੋਂ ਇਸ ਵਿਚਾਰ ਨੂੰ ਕੱਢ ਦਿਓ ਕਿ ਉੱਨਤੀ ਕਰਨਾ ਉਹਨਾਂ ਦਾ ਹੀ ਅਧਿਕਾਰ ਹੈ ਜਿਨ੍ਹਾਂ ਕੋਲ ਸਾਧਨ ਜਾਂ ਚੰਗੇ ਮੌਕੇ ਹਨ ਡੰਡੀ। ਯੋਗਤਾਵਾਂ ਅਤੇ ਕਿਸਮਤ ਦੀਆਂ ਗੱਲਾਂ ਨਾ ਕਰੋ ਡੰਡੀ। ਤੁਹਾਡੇ ਕੋਲ ਸਭ ਕੁਝ ਹੈ ਡੰਡੀ। ਤੁਹਾਡੇ ਮਨ ਅੰਦਰ ਹਰ ਚੀਜ਼ ਹੈ ਡੰਡੀ। ਮਜ਼ਬੂਤ ਮਨ ਪੈਦਾ ਕਰਨ ਦੇ ਗੁਣ ਮੌਜੂਦ ਹਨ ਡੰਡੀ। ਤੁਸੀਂ ਉਹਨਾਂ ਮਾਨਸਿਕ ਸ਼ਕਤੀਆਂ ਦੇ ਬੀਜ ਨੂੰ ਪਛਾਣਨਾ ਅਤੇ ਵਿਕਾਸ ਕਰਨਾ ਹੈ ਅਤੇ ਉੱਚੇ ਸੁੱਚੇ ਵਿਚਾਰਾਂ ਨੂੰ ਅਪਣਾ ਕੇ ਮਹਾਨ ਬਣਨਾ ਹੈ ਡੰਡੀ। ਆਪਣੇ ਮਨ ਵਿੱਚ ਤੁਸੀਂ ਕਦੇ ਵੀ ਇਹ ਵਿਚਾਰ ਪੈਦਾ ਨਾ ਹੋਣ ਦਿਓ ਕਿ ਤੁਸੀਂ ਉਹ ਨਹੀਂ ਕਰ ਸਕਦੇ ਜੋ ਦੂਸਰੇ ਕਰ ਸਕਦੇ ਹਨ ਡੰਡੀ। ਇਹ ਨਾ ਸੋਚੋ ਕਿ ਤੁਹਾਡੇ ਕੋਲ ਫਲਾਨੀ ਚੀਜ਼ ਨਹੀਂ ਅਤੇ ਉਹ ਨਾ ਹੀ ਹੋ ਸਕੇਗੀ ਡੰਡੀ। ਤੁਸੀਂ ਅਜਿਹੀਆਂ ਸੋਚਾਂ ਪਾਲ ਲਵੋਗੇ ਤਾਂ ਤੁਹਾਡਾ ਜੀਵਨ ਹਨੇਰਾ ਹੋ ਜਾਵੇਗਾ ਡੰਡੀ। ਆਪਣੇ ਅੰਦਰ ਅਪੂਰਨਤਾ ਅਤੇ ਦਰਿੱਦਰਤਾ ਦੇ ਵਿਚਾਰਾਂ ਨੂੰ ਪੈਦਾ ਹੋਣ ਹੀ ਨਾ ਦਿਓ ਡੰਡੀ।